Thank <laughs> you. ਨਾਮ ਹੈ ਜੀ ਨਰਿੰਦਰ ਕੁਮਾਰ। ਰਿੰਦਰ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਤੁਹਾਡੇ ਬੇਟੇ ਦੀਆਂ ਪੋਸਟਾਂ ਵਾਇਰਲ ਹੋ ਰਹੀਆਂ ਨੇ ਤੁਸੀਂ ਫੋਟੋਆਂ ਪਾ ਰਹੇ ਹੋ ਫੇਸਬੁੱਕ ਤੇ ਫਤ ਲੱਗਿਆ ਵੀ ਤੁਹਾਡਾ ਬੇਟਾ ਘਰ ਤੋਂ ਲਾਪਤਾ ਹੋ ਚੁੱਕਿਆ ਹੈ ਕੀ ਕਹਿਣਾ ਚਾਹੁੰਦੇ ਹੋ? ਉਹ 3 ਦਿਨਾਂ ਤੋਂ ਕਰੇ ਗਿਆ ਵੈ ਤੇ ਦੱਸ ਕੇ ਨਹੀਂ ਗਿਆ ਵੀ ਕਿੱਥੇ ਜਾ ਰਿਹਾ ਹੈ। ਜਿਵੇਂ ਹੀ ਦੱਸ ਕੇ ਗਿਆ ਵੀ ਮੈਂ ਬੈਂਕ ਜਾ ਰਿਹਾ ਹਾਂ ਤੇ ਬੈਂਕ ਕੋ ਪਹੁੰਚਿਆ ਨਹੀਂ ਤੇ ਉਸ ਤੋਂ ਬਾਅਦ ਉਹ 3 ਦਿਨ ਹੋ ਗਏ ਵਾਪਸ ਨਹੀਂ ਆਇਆ। ਕੀ ਮੰਗਤੀ ਪਤਾ ਨਹੀਂ ਲੱਗਿਆ ਕਿਤੇ ਰਿਸ਼ਤੇਦਾਰੀ ਚ ਪਤਾ ਹੈ ਕਿ ਰਿਸ਼ਤੇਦਾਰੀ ਚ ਦੋਸਤਾਂ ਨੂੰ ਪਤਾ ਕੀਤਾ ਕੁਝ ਸਾਰੇ ਰਿਸ਼ਤੇਦਾਰ ਨੂੰ ਪਤਾ ਕਰ ਲਿਆ ਦੋਸਤਾਂ ਨੂੰ ਪਤਾ ਕਰ ਲਿਆ ਕਿਸੇ ਤੋਂ ਕੋਈ ਖਬਰ ਨਹੀਂ ਮਿਲ ਰਹੀ ਅੱਛਾ ਕਿਤੇ ਜੋਗਜੁਗ ਕਰਦਾ ਕਿਤੇ ਵੀ ਨਹੀਂ ਪਤਾ ਉਹ ਪਹਿਲਾਂ ਆਈਡੀ ਬੀਆਈ ਬੈਂਕ ਦੇ ਵਿੱਚ ਕਰਦਾ ਸੀਗਾ 1 ਮਹੀਨੇ ਤੋਂ ਨਹੀਂ ਜਾ ਰਿਹਾ ਸੀਗਾ ਤੇ ਉੱਥੇ ਛੁੱਟੀ ਮਿਲਦੀ ਹਾਂਜੀ ਤਬੀਅਤ ਐਕਟ ਨਹੀਂ ਸੀ ਕਿ ਪਿੱਠੇ ਦਰਦ ਸੀਗਾ ਜਾ ਨਹੀਂ ਰਿਹਾ ਸੀਗਾ ਠੀਕ ਹੈ ਫਿਰ ਕੀ ਲੱਗਦਾ ਵੀ ਕਿੱਥੇ ਗਿਆ ਹੋਊਗਾ ਕੁਝ ਪਤਾ ਹੈ ਕਿ ਨਹੀਂ ਹਜੇ ਪਤਾ ਨਹੀਂ ਲੱਗ ਰਿਹਾ ਹਜੇ ਕੁਝ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਗਿਆਊਗਾ ਕਿੱਥੇ ਜਾ ਸਕਦਾ ਹੈ ਵੀ ਹਜੇ ਮੰਨਦੀ ਹੈ ਬਿਲਕੁਲ ਸਿੱਧੀ ਬਿਲਕੁਲ ਸਿੱਧੀ ਹੈ ਕੋਈ ਪ੍ਰੋਬਲਮ ਨਹੀਂ ਸੀਗੀ ਠੀਕ ਹੈ ਬਿਲਕੁਲ ਸੈਟੀਸਫੈਕਟਿਡ ਗਿਆ ਕਿੰਨੇ ਦਿਨ ਹੋ ਗਏ ਅੱਜ ਅੱਜ 3 ਦਿਨ ਹੋ ਗਏ ਜਿਸ ਦਿਨ ਸਵੇਰੇ ਕਿੰਨੇ ਵਜੇ ਕਰੋ ਗਿਆ ਹਾਂ 10 ਵਜੇ ਕੇ ਤਕਰੀਬਨ 15 ਮਿੰਟ ਤੇ ਅੱਛਾ ਉਸ ਤੋਂ ਪਹਿਲਾਂ ਸਵੇਰੇ ਉਹਨੇ ਰੁਟੀਨ ਚ ਹਾਂ ਸਵੇਰੇ ਰੁਟੀਨ ਦੇ ਚੋਂ ਬਾਂਕੇ ਵਿਹਾਰੀ ਮੰਦਰ ਦੇ ਮੱਥਾ ਟੇਕ ਕੇ ਆਇਆ ਤੇ ਰੋਟੀ ਖਾਧੀ ਆ ਉਹਨੇ ਸਿਸਟਰ ਨੂੰ ਸਕੂਲ ਛੱਡ ਕੇ ਆਇਆ ਠੀਕ ਹੈ। ਓਕੇ। ਕਿ ਕੀ ਮੰਗ ਕਰਦੇ ਹੋ? ਕੋਈ ਰਿਪੋਰਟ ਫੂਟ ਲਖਾਈਏ। ਰਿਪੋਰਟ ਲਖਾਈ ਵੀ ਆ ਜੀ। ਠੀਕ ਹੈ। ਤੇ ਉਹ ਕਹਿੰਦੇ ਵੀ ਟਰੈਕਿੰਗ ਤੇ ਲਗਾਇਆ ਹੋਇਆ ਤੇ ਮਿਲ ਜਾਏਗਾ। ਜਿਵੇਂ ਹੀ ਉਹਦਾ ਫੋਨ ਹੋਏਗਾ ਅਸੀਂ ਟਰੈਕ ਕਰ ਲਾਂਗੇ। ਅੱਛਾ ਮੰਗ ਕੀ ਗੱਲ ਦੇਉਂ ਕੀ ਬੱਸ ਇਹ ਕਹਿੰਦਾ ਵੀ ਬੱਸ ਜੀ ਵੀ ਜਲਦੀ ਜਲਦੀ ਉਹਨੂੰ ਲੱਭਿਆ ਜਾਵੇ। ਵੀ ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਕਿੰਨੇ ਸਾਲ ਉਮਰ ਹੈ ਉਹਦੀ? 22 ਸਾਲ। ਥੋੜੇ ਭਾਹੂ ਖੋਕੇ ਨੀਤਾਰਣੀ ਤੁਹਾਡਾ ਬੇਟਾ ਸੀ ਹਾਂਜੀ ਕੀ ਜਦਨ ਘਰੋਂ ਗਿਆ ਤਾਂ ਕੋਈ ਕਿ ਮੈਂ ਗਿਆ ਨੋਰਮਲ ਗੱਲ ਹਾਂ ਜੀ ਨੋਰਮਲੀ ਸੀਗਾ ਸਿੱਧਾ ਸਵੇਰੇ ਉੱਧਰ ਬਾਂਕੇ ਵਿਹਾਰੀ ਮੰਦਿਰ ਜਾ ਕੇ ਆਇਆ ਨਾਸ਼ਤਾ ਵੀ ਕਰਿਆ ਉਹਨੇ ਮੈਨੂੰ ਕਹਿੰਦਾ ਜੀ ਮੈਂ ਮੰਮੀ ਅੱਜ ਨਾ ਬੈਂਕ ਉੱਧਰ ਜਾ ਕੇ ਪਤਾ ਕਰਕੇ ਆਣਾ ਵੀ ਮੈਂ ਇੰਨੇ ਦਿਨ ਤੋ ਜਾ ਨਹੀਂ ਰਿਹਾ ਵੀ ਮੈਂ ਅੱਜ ਦੇਖ ਕੇ ਵੀ ਉਹ ਮੈਨੂੰ ਰੱਖਣਗੇ ਕਿ ਨਹੀਂ ਨਹੀਂ ਤਾਂ ਵੀ ਚਲ ਇੱਕ ਵਾਰੀ ਗੱਲ ਕਰਕੇ ਪਤਾ ਤਾਂ ਕਰੀਏ ਮੈਂ ਕਿ ਚਲ ਬੇਟਾ ਜਾਇਆ ਕੋਈ ਨਹੀਂ ਕਹਿੰਦਾ ਚਲੋ ਮੈਂ ਠਹਿਰ ਕੇ ਜਾਣਾ ਫੇਰ ਇਹ ਨਾ ਧੋ ਕੇ ਪਹਿਲੇ ਫਿਰ ਬੈਂਕ ਦੇ ਵਿਹਾਰੀ ਮੰਦਿਰ ਗਿਆ ਉਧਰੋਂ ਜਦੋਂ ਵਾਪਸ ਆਇਆ ਉੱਪਰ ਬੈਠਾ ਸੀਗਾ ਉਸ ਤੋਂ ਬਾਅਦ ਇਹਨੇ ਕਿਹਾ ਕਹਿੰਦਾ ਮੈਂ ਚੱਲ ਜਾ ਕੇ ਆਇਆ ਮम्मा ਮੈਂ ਦੁਪਹਿਰੇ ਵੀ ਰੋਟੀ ਖਾਣ ਆਉਂਗਾ ਮੈਂ ਕਿਹਾ ਚਲ ਆ ਜੀ ਬੇਟਾ ਰੋਟੀ ਖਾਣਾ ਆ ਜੀ ਦੁਪਹਿਰੇ ਕਹਿੰਦਾ ਚਲੋ ਕੋਈ ਨਹੀਂ ਮੈਂ ਪਤਾ ਕਰਕੇ ਆਣਾ ਵੀ ਮੈਨੂੰ ਫਿਰ ਹੁਣ ਰੱਖਣਗੇ ਵੀ ਕਿ ਨਹੀਂ ਰੱਖਣਗੇ ਮੈਂ ਕਿਹਾ ਚਲ ਕੋਈ ਨਹੀਂ ਜਾਇਆ ਬੇਟਾ ਫਿਰ ਇਹ ਗਿਆ ਤੇ ਮੈਨੂੰ ਐ ਸੀਗਾ ਵੀ ਮੈਂ ਵੀ ਫਿਰ ਫੋਨ ਕਰਿਆ ਨਹੀਂ ਮੈਂ ਕਿਹਾ ਚਲ ਦੁਪਹਿਰੇ ਰੋਟੀ ਖਾਣ ਆਂਦਾ ਤਾਂ ਹੈਗਾ ਹੀ ਆ ਫਸੀ ਤਾਂ ਉਹ ਸਾਸੀ ਚ ਬੈਠੇ ਸੀਗੇ ਇਹ ਤਾਂ ਫਿਰ ਮੇਰੇ ਹਸਬੰਦ ਨੇ ਸ਼ਾਮ ਨੂੰ 4:30 ਵਜੇ ਫੋਨ ਕਰਿਆ ਪਿੱਛੇ ਤਾਂ ਉਹ ਕਹਿੰਦੇ 1 ਮਹੀਨਾ ਹੋ ਗਿਆ ਚੁੱਪ ਹਾਂਜੀ ਉਹ ਉਹੀ ਤਾਂ ਹੀ ਉਹ ਕਹਿੰਦਾ ਮੈਂ ਗੱਲ ਕਰਕੇ ਆਣਾ ਵੀ ਮੈਨੂੰ ਹੁਣ ਵੀ ਰੱਖਣਗੇ ਕਿ ਨਹੀਂ ਵੀ ਮੈਨੂੰ 1 ਮਹੀਨਾ ਹੋ ਗਿਆ ਵੀ ਨਹੀਂ ਗਿਆ ਵੀ ਕਿਉਂਕਿ ਉਹਦੀ ਆਪਣੇ ਤੱਬਿਆ ਸੈੱਟ ਨਹੀਂ ਸੀਗੀ ਉਹ ਨਾਲ ਉਹਦੇ ਕੋਲ ਖੜਿਆ ਜਾਂਦਾ ਸੀ ਪਿੱਠ 'ਚ ਬਹੁਤ ਜ਼ਿਆਦਾ ਦਰਦ ਸੀਗਾ ਉਹਦਾ ਤੇ ਫਿਰ ਉਹਨੇ ਕਿਹਾ ਕਹਿੰਦਾ ਮੈਂ ਚਲ ਜਾਣਾ ਮੈਂ ਕਿ ਚਲ ਜਾਇਆ ਬੇਟਾ ਵੀ ਗੱਲ ਕਰਾਂਗੇ ਆਪਾਂ ਤਾਂ ਹੀ ਕੋਈ ਹੱਲ ਨਿਕਲੂਗਾ ਪਤਾ ਲੱਗੂਗੀ ਨਹੀਂ ਕੁਝ ਵੀ ਖਾਲੀ ਹਾਤੀ ਗਿਆ ਕੁਝ ਵੀ ਨਹੀਂ ਸਿੱਧਾ ਜਿਹਾ ਐਨ ਬਿਲਕੁਲ ਠੀਕ ਸਾਹ ਠੀਕ ਸੀਗਾ ਨੋਰਮਲ ਸੀਗਾ ਕੋਈ ਆਪਾਂ ਕਹੀਏ ਕੋਈ ਘਰ 'ਚ ਕੋਈ ਗੱਲ ਨਹੀਂ ਹੋਈ ਕੁਝ ਨਹੀਂ ਹੋਇਆ ਕਿਸੇ ਨਾਲ ਵੀ ਨਾ ਸਿਸਟਰ ਨਾਲ ਨਾ ਮੇਰੇ ਨਾਲ ਨਾ ਡੈਡੀ ਨਾਲ ਕਿਸੇ ਯਾਰ ਦੋਸਤ ਨਾਲ ਕੋਈ ਗੱਲ ਵੀ ਨਹੀਂ ਹੋਈ ਸਾਰੇ ਰਿਸ਼ਤੇਦਾਰਾਂ ਨਾਲ ਵੀ ਪੁੱਛ ਲਈ ਹਾਂਜੀ ਹਾਂ ਸਾਰੇ ਨੂੰ ਹੀ ਪੁੱਛ ਲਿਆ ਕਿਸੇ ਨਾਲ ਕੋਈ ਗੱਲ ਵੀ ਨਹੀਂ ਹੋਈ ਹੈਗੀ ਉਹਦੀ ਕੀ ਮਨ ਕੀ ਕਰ ਅਸੀਂ ਤਾਂ ਇਹ ਕਹਿੰਨੇ ਆ ਵੀ ਚਲੋ ਦੇਖੋ ਪੁਲਿਸ ਪ੍ਰਸ਼ਾਸਨ ਆਇਆ ਕੋਈ ਵੀ ਆ ਜਲਦੀ ਜੋ ਜਲਦੀ ਕੋਈ ਸੁਰਾਗ ਲੱਭ ਕੇ ਵੀ ਸਾਡੇ ਬੱਚੇ ਨੂੰ ਵਾਪਸ ਸਾਡੇ ਘਰੇ ਲਿਆ ਦੇਣ ਅਸੀਂ ਤਾਂ ਬਹੁਤ ਪਰੇਸ਼ਾਨ ਵੀ ਇੰਨੇ ਦੁਖੀ ਹੋਏ ਵੀ ਬਹੁਤ ਰੋਣਾ ਹੀ ਨਹੀਂ ਰੁਕਦਾ ਸਾਡਾ ਹਰ ਕੋਈ ਜੜਾ ਆ ਕੇ ਪੁੱਛਦਾ ਵੀ ਹੁਣ ਕੀ ਕਰ ਕੀ ਕਰੀ ਅਸੀਂ ਦੇਖੋ ਜਿਵੇਂ ਉਹ ਕਹਿੰਦੇ ਆਪਾਂ ਹੁਣ ਕਹਿ ਰਹੇ ਆਂ ਵੀ ਚਲ ਜਲਦੀ ਆ ਜਾ ਮੇਰਾ ਬੇਟਾ ਜਿੱਥੇ ਮੇਰੀ ਆਵਾਜ਼ ਸੁਣ ਰਿਹਾ ਆਪਣੀ ਮਾਂ ਦੇ ਤਰਸ ਖਾ ਲੈ ਥੋੜਾ ਜਿਹਾ ਆ ਜਾ ਵਾਪਸ ਮੇਰਾ ਬੇਟਾ ਦੀਪੰਸ਼ੂ ਆ ਜਾ ਤੂੰ ਵਾਪਸ ਆ ਜਾ ਆਪਣੇ ਘਰ ਸਾਰੇ ਤੈਨੂੰ ਬਹੁਤ ਯਾਦ ਕਰਦੇ ਨੇ ਆਜਾ ਮੇਰਾ ਬੇਟਾ ਘਰੇ ਆ ਜਾ ਬੇਟਾ ਕੋ ਮੋਬਾਈਲ ਦਾ ਕੀ ਨੰਬਰ ਸੀ ਉਹ ਬਣਾ ਦੇ ਦੀਪਾਂਸ਼ੂ ਦੀਪਾਂਸ਼ੂ ਚਲ ਦੀਵਾਂਚੂ ਹਾਂ ਦੀਪਾਂਸ਼ੂ ਆ ਮੈਂ ਕੋਈ ਕਹਿੰਦਾ ਸੀ ਦੇਸ਼ੂ ਠੀਕ ਹੈ ਹੂ ਨਾਮ ਦੇਸ਼ੀ ਦੇਖੋ ਹਾਂ ਠੀਕ ਹੈ ਬੋਲੀਏ ਨਾਮ ਦੇਸ਼ੂ ਜਿੰ ਮਤਲਬ ਦੇਸ਼ੂ ਕਹਾ ਨਾਮ ਉਹ ਦੀਪਾਂਸ਼ੂ ਆ ਤੁਹਾਡਾ ਕੀ ਲੱਗਦਾ ਸੀ ਜੀ ਮੇਰਾ ਪੋਤਾ ਹੈ ਜੀ ਠੀਕ ਹੈ ਤੁਹਾਡਾ ਪੋਤਾ ਹਾਂ ਕਿਵੇਂ ਲੱਗਦਾ ਜੇ ਜਿਹੜੀ ਇਹੇ ਘਰੋਂ ਚਲਾ ਗਿਆ ਤਾਂ ਕੀ ਲੱਗਦਾ ਕਿ ਕੁਸ਼ ਮੈਂ ਦੇਖੋ ਜੀ ਪੋਣੇ 8 ਵੇ ਚਲਾ ਜਾਂਦਾ ਤੁਹ ਕਰੋ ਠੀਕ ਉਸਵੇ ਦਾ ਕੁਝ ਨਹੀਂ ਸੀ ਸੁੱਤਾ ਵਿਆ ਸੀ ਠੀਕ ਹੈ ਪੌਣੇ 8:00 ਲੈਣਾ ਮੈਂ ਫੋਕਟ ਨਹੀਂ ਲੱਗਾਵਾਂ ਠੀਕ ਹੈ ਪਰ ਆਜੇ ਕਹਿੰਦੇ ਹੁੰੰਡਾ ਸਾਡਾ ਜਨਾ ਅਜੇ ਤਾਂ ਲਾਪਤਾ ਉਹਨਾਂ 10:00 ਤੱਕ ਆਏ ਬਸ ਉਹ ਕੋਈ ਗੱਲ ਨਹੀਂ ਉਹ ਸਾਡੇ ਨਾਲ ਕੋਈ ਫਜ਼ੂਕ ਕਦੇ ਕਰਦਾ ਹੀ ਨਹੀਂ ਅੱਜ ਤੇ ਸ਼ਾਮ ਨੂੰ ਜਾਂਦਾ ਬੈਂਕੋ ਜੇ ਕਿਤੇ ਵੀ ਬਾਹਰ ਆਵੇ ਮੇਰੀ ਪਹਿਲੀ ਹੱਥ ਦੀ ਜਰੂਰ ਹੈ ਜਿੱਥੇ ਜਾਊਗਾ ਫੇਰ ਵੀ ਪਹਿਲੀ ਹੱਥ ਰੱਖੂਗਾ ਠੀਕ ਹੈ ਆਊਗਾ ਫੇਰ ਵੀ ਪਹਿਲੀ ਹੱਥ ਰੱਖੂਗਾ ਕਿਛੇ ਦਿਨੋਂ ਆਪਾਂ ਨੇ ਕੰਮ ਨਹੀਂ ਦਿੱਤਾ ਖਾਫ ਕੋਈ ਗੱਲ ਬਾਤ ਐਸੀ ਵੈਸੀ ਹੋਈ ਨਹੀਂ ਕੀ ਮੰਗ ਕਰਦੇ ਆਂ ਪ੍ਰਸ਼ਾਸਨ ਤੋਂ ਹਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਂ ਅਸੀਂ ਇਹ ਸਾਨੂੰ ਇਨਸਾਫ ਦਿੱਤਾ ਜਾਵੇ ਬਸ ਸਾਡਾ ਮੁੰਡਾ ਘਰੇ ਆ ਜਾਵੇ ਬਸ ਇਹ ਕੁਛ ਨਹੀਂ ਜੇ ਤੁਹਾਡਾ ਪੋਤਾ ਕਿਤੇ ਇਹ ਵੀਡੀਓ ਦੇਖ ਰਿਹਾ ਹੋਵੇ ਤਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਪੋਤੇ ਅਸੀਂ ਜਿਵੇਂ ਘਰੇ ਆ ਜਾਵੇ ਬਸ ਉਹ ਕੁਛ ਨਹੀਂ ਕਰ ਨਾਲ ਸੀ ਉਹ ਘਰੇ ਆ ਜਾਵੇ ਅਸੀਂ ਉਹ ਰੱਖਾਂਗੇ ਆਪਣਾ ਜਿੱਥੇ ਕੰਮ ਕਰ ਲਾ ਕੇ ਕੋਈ ਆਪਾਂ ਗੱਲਬਾਤ ਫालतू ਨਹੀਂ ਕਰਦੇ ਹਾਂ। ਹਾਂ। ਧੱਕੇ ਆ ਜਾ ਉਹ। ਵਾ ਸਾਡੇ ਦਾ ਸ਼ਾਂਸ਼ਾਹੀ ਹੈ ਵੀ ਕੁਝ ਨਹੀਂ ਜੀਦਾ ਸਾ। ਹਾਂ।